ਇਸ ਹੱਦ ਤੋ ਜਾਣ ਕਰ ਜਿਹੜੀ ਮੰਤਰੀਪਾਲਿਕਾ ਵਾਲੇ ਪੁਲਿਸ ਦੇ ਮਾਮਲੇ ਆ ਹ ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ ਉਹ ਗਰੋ ਦਾ ਪਰਦਾ ਫਾਸ਼ ਕੀਤਾ ਹੈ ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿੱਤੂਵਾਲ ਥਾਣੇ ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਰੋ ਹੈਗਾ ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਦੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਇਹ ਪੈਸੇ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲੇ ਦੇ ਆਰਟ ਚ ਉੱਤੇ ਇਸ ਦੇ ਤਹਿਤ ਹੀ ਅਸੀਂ ਇੱਕ ਐਫ ਆਈ ਆ ਨੰਬਰ 108 299 2025 ਨੂੰ ਜਿਹੜੀ ਹੈਗੀ ਆ ਥਾਣਾ ਜਿੱਤਵਾਲ ਅੰਡਰ ਸੈਕਸ਼ਨ 319 318 308 205 351 61 ਬੀ ਐਨ ਐਸ ਜਿਹੜੀ ਰਜਿਸਟਰ ਕੀਤੀ ਸੀ ਜਿਸ ਜਿਹੜੀ ਐਫ ਆਈ ਆ 6 ਬੰਦੇਾਂ ਦੇ ਖਿਲਾਫ ਅਸੀਂ ਰਜਿਸਟਰ ਕੀਤੀ ਸੀ ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਫੜ ਲਏ ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕੇ ਫਰਾਰ ਚਿਆਂ ਚ ਦੋ ਫਰਾਰ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬ੍ਰੰਧ ਹੋਈ ਹੈਗੀ ਆ ਕਾਰ ਨੰਬਰ ਪੀਵੀ 11 ਬੀਆਰ 4940 ਸਵਿਫਟ ਕਾਰ ਹੈਗੀ ਚਿੱਟੇ ਰੰਗ ਦੀ ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਬ੍ਰੰਧ ਹੋਈਆਂ ਹੈਗੀਆਂ ਜਿਨ੍ਹਾਂ ਨੇ ਜਿਹੜੀਆਂ ਦੋ ਐਨਜੀਓ ਰੈਂਕ ਦੀਆਂ ਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਨਸਟੇਬਲ ਰੈਂਕ ਦੀ ਇਹ ਯੂਨੀਫਾਰਮ ਰਹਿਗੀਆਂ ਸੀ ਇਹਨਾਂ ਨੇ ਇਹੀ ਯੂਨੀਫਾਰਮ ਪਾ ਕੇ ਨਜ ਚੇਜ ਨੇ ਗਰੋਵ ਇਹਨਾਂ ਨੇ ਪੰਜ ਜਣਿਆਂ ਨੇ ਯੂਨੀਫਾਰਮ ਪਾ ਕੇ ਇੱਕ ਮਹਿਲਾ ਤੋਂ ਜਿਹੜੀ ਟੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ ਉਸ ਕੋਲੋਂ 1.5 ਲੱਖ ਰੁਪਏ ਲੈਣ ਦੀ ਕੋਸ਼ਿਸ਼ ਕੀਤੀ ਸੀ ਤੋਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਐ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦੇ ਨੂੰ ਅਸੀਂ ਅਰੈਸਟ ਕਰ ਦਿੱਤਾ ਗਿਆ ਸਰ ਕਿਸ ਦੀ ਕਿਸ ਚੀਜ਼ ਦੀ ਆਪ ਨੂੰ ਪੈਸੇ ਇਹ ਮੋਸਟਲੀ ਇਹ ਜਿਹੜੇ ਲੋਗ ਜਿਹੜਾ ਪਤਾ ਲੱਗਿਆ ਇਸ ਮਹਿਲਾ ਨੂੰ ਇਹਨਾਂ ਨੇ ਐਨਡੀपीएस ਐਕਟ ਦੇ ਡਰਾ ਵਿੱਚ ਇਹ ਇਹਨਾਂ ਨੂੰ ਪੈਸੀ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ ਉਹ ਹਜੇ ਫੜਨਾ ਬਾਕੀ ਹੈ ਜਿਸ ਉੱਪਰ ਪਹਿਲਾਂ ਵੀ 8 9 ਪਰਚੇ ਰਜਿਸਟਰ ਨੇ ਉਸਨੇ ਪਹਿਲਾਂ ਵੀ 1 2018 ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ ਉਹ ਜਿਸ ਵਿੱਚ ਅਰੈਸਟ ਹੋ ਗਿਆ ਸੀ ਤੇ ਉਸ ਦਾ ਸੀ ਜਿਹੜਾ ਐਫਆਈਆ ਨੰਬਰ 81 ਸੀ 2018 ਦੀ ਤੇ ਇਹਦੇ ਕੋਲੋਂ ਉਹ ਅਸਲਾ ਵੀ ਬ੍ਰੰਧ ਹੋਇਆ ਸੀ ਜੋ ਇਸਤਰੀ ਸੇਮ ਮੋਰ ਡਿਸਪ੍ਰੈਂਟੀ ਨੇ ਵਾਰਦਾਤ ਕੀਤੀ ਤਾਂ ਇਹਦੀ ਵੀ ਕੋਈ ਸ਼ੱਕ ਹੋਇਆ ਸੀਗਾ ਕਿ ਇਹ ਨਕਲੀ ਪੁਲਿਸਰ ਹੋ ਸਕਦੇ ਆ ਤਾਂ ਪੁਲਿਸ ਨੂੰ ਇਨਫੋਰਮ ਕੀਤਾ ਹਾਂ ਦੇਖੋ ਪੁਲਿਸ ਨੂੰ ਨਹੀਂ ਪੁਲਿਸ ਨੂੰ ਸਾਡੇ ਨੂੰ ਇਨਫੋਰਮੇਸ਼ਨ ਮਿਲੀ ਸੀ ਇਹ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਉਹਦੇ ਕੋਲ ਉਹਦੇ ਕੋਲ ਵੀ ਗਏ ਸੀ ਅਸੀਂ ਹੁਣ ਵੈਰੀਫਾਈ ਕਰਦੇ ਹਾਂ ਸਾਰੇ ਇਨਸੀਡੈਂਟ ਕੀ ਹੋਇਆ ਸੀ ਸਾਡੇ ਕੋਲ ਸਿਕਰਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਇਹ ਐਫ ਆਈ ਆਰ ਰਜਿਸਟਰ ਕੀਤੀ ਸੀ ਬਾਕੀ ਕਈ ਹੋਰ ਵੀ ਇਨਸੀਡੈਂਟ ਇਹਨਾਂ ਨੇ ਕਿਤੇ ਹੋ ਅਸੀਂ ਜਿਹੜੀ ਹੈਗੀ ਆ ਉਹ ਕਿਤੇ ਹੋ ਸਕਦੇ ਆ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਇਸ ਤਰ੍ਹਾਂ ਦੀ ਆਰਚ ਜੇ ਕਿਸੇ ਨੇ ਕੋਈ ਨੇੜੇ ਜਿਹੜੇ ਦੇ ਪਿੰਡਾਂ ਨੇ ਜਾਂ ਕੋਈ ਮੈਨਾ ਮੈਨਾ ਏਰੀਆ ਦੇ ਜਾਂ ਜਿਤਵਾਲ ਦੇ ਏਰੀਆ ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਘਰੇ ਉਹਨਾਂ ਨੂੰ ਡਰਾ ਧਮਕਾ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਤੇ ਸਾਨੂੰ ਜਰੂਰ ਆ ਕੇ ਦੱਸਣ ਕੀ ਪਤਾ ਇਹਨਾਂ ਨੇ ਹੋਰ ਵਾਰਦਾਤਾ ਵੀ ਕੀਤੀਆਂ ਉਹਨਾਂ ਤੇ ਲੋਕੀ ਡਰ ਦੇ ਮਾਰੇ ਦੱਸਦੇ ਨਾ ਸਰ ਇਹ ਮੋਗੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਆ ਸਾਰੀ ਇਹ ਹਜੇ ਜੋ ਸਾਨੂੰ ਪਤਾ ਲੱਗਿਆ ਜਿਹੜੀ ਇਹ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਢੋਡੀ ਕੇ ਮੋਗੇ ਜ਼ਿਲ੍ਹੇ ਚ ਐਕਟਿਵ ਸੀ ਇਹ ਬਾਕੀ ਮੈਂ ਹੀ ਕਹਿੰਦਾ ਕੀ ਪਤਾ ਨੇੜੇ ਜਗਰਾਉਂ ਦੇ ਏਰੀਆ ਜਾਂ ਬਨਾਲਾ ਏਰੀਆ ਕੋਈ ਹੋਰ ਵੀ ਐਕਟਿਵ ਹੋ ਸਕਦੇ ਹੈਗੇ ਕਿਉਂਕਿ ਜਿਹੜਾ ਦਰਸ਼ਨ ਹੈਗਾ ਅਦਾ ਅਸੀਂ ਹੁਣ ਇਹਨੇ ਪਹਿਲਾਂ ਇਹ ਆਪ ਇਸ ਕੰਮ ਚ ਅਸੀਂ ਹੁਣ ਦਾ ਮੁੰਡਾ ਵੀ ਅਸੀਂ ਗ੍ਰਿਫਤਾਰ ਕੀਤਾ ਰਵੀ ਜਿਹੜਾ ਹੈਗਾ ਦਾ ਬੇਟਾ ਹੀ ਹੈਗਾ ਜਿਹੜਾ ਇਹਨੇ ਅਸੀਂ ਗ੍ਰਿਫਤਾਰ ਨਹੀਂ ਜਿਹੜੀ ਏਐਸਆਈ ਇਹਨਾਂ ਵਿੱਚੋਂ ਜੋ ਲੋਕਲ ਦੋ ਏਐਸਆਈ ਬਣ ਕੇ ਗਏ ਸੀ ਤਿੰਨ ਕਨਸਟੇਬਲ ਬਣ ਕੇ ਗਏ ਸੀ ਇੱਕ ਪ੍ਰਾਈਵੇਟ ਪ੍ਰਾਈਵੇਟ ਸੀਵੀਸੀ ਸਾਰੇ ਵਰਦੀਆਂ ਪਾਸੋਂ ਲਿੱਤੀਆਂ ਸੀ ਜਾਂ ਕਿਸੇ ਮੁਲਾਜ਼ਮਾਂ ਦੀਆਂ ਸੀ ਨੇ ਇਹਨੇ ਜਿਹੜੀਆਂ ਹੈਗੀਆਂ ਇਹਨਾਂ ਨੇ ਵਰਦੀਆਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ ਪਰ ਕਿਸੇ ਮੁਲਾਜ਼ਮ ਵੱਲੋਂ ਨਹੀਂ ਲਈਆਂ ਗਈਆਂ ਜੋ ਅਸੀਂ ਵੈਰੀਫਾਈ ਕਰਦੇ ਵੇ ਇਹਨਾਂ ਨੇ ਵਰਦੀਆਂ ਕਿਵੇਂ ਤੇ ਕਿੱਥੋਂ ਪ੍ਰੋਕਿਊਰ ਕੀਤੀਆਂ ਹੈਗੀਆਂ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਵਰਦੀਆਂ ਜਿਹੜੇ ਟੇਲਰਸ ਹੈਗੇ ਆ ਜਾਂ ਜਿਹੜੇ ਵਰਦੀਆਂ ਵੇਚਦੇ ਹੈਗੇ ਆ ਜੇ ਕਿਸੇ ਅਨਓਥਰਾਇਜ਼ ਬੰਦੇ ਨੂੰ ਕੋਈ ਆ ਕੇ ਇਹਨਾਂ ਤੋਂ ਯੂਨੀਫਾਰਮ ਮੰਗਦਾ ਉਹ ਬਿਲਕੁਲ ਨਾ ਦੇਣ ਪ੍ਰੋਪਰ ਜੀ ਉਹਨਾਂ ਦਾ ਕਾਰਡ ਚੈੱਕ ਕਰਕੇ ਯੂਨੀਫਾਰਮ ਸਿਲਾਂ ਸੀਨ ਤੇ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਉਹਨਾਂ ਤੋਂ ਵਰਦੀਆਂ ਸਲੰਦਦਾ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਦਾ ਸਰ ਕਿੱਥੇ ਕਿੱਥੇ ਕੰਮ ਕੀਤਾ ਇਹਨਾਂ ਬੰਦਿਆਂ ਨੇ ਕਿੱਥੇ ਕਿੱਥੇ ਪੈਸੇ ਲਏ ਕਦੋਂ ਕਦੋਂ ਲਏ ਮੈਂ ਤੁਹਾਨੂੰ ਇਹਦੇ ਹਜਤਾ ਸੀ ਅੱਜ ਹੀ ਕੱਲ੍ਹ ਹੀ ਫੜੇ ਹੈਗੇ ਅੱਜ ਰਿਮਾਂਡ ਲੈਵਾਂਗੇ ਇਹਨਾਂ ਦਾ ਦੋ ਤਿੰਨ ਦਿਨਾਂ ਅਸੀਂ ਇਹਨਾਂ ਤੋਂ ਪੂਰੀ ਇੰਟੈਰੋਗੇਸ਼ਨ ਕਰਾਂਗੇ ਇਹਨਾਂ ਦੀ ਪੁੱਛਾਂਗੇ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਹੁਣ ਤੱਕ ਕੋਈ ਸਾਹਮਣੇ ਆਇਆ ਨਹੀਂ ਕਿ ਇਹ ਕਿੰਨਾ ਟਾਈਮ ਹੋ ਗਿਆ ਇਸ ਤਰ੍ਹਾਂ ਦਾ ਕੰਮ ਕਰਦੇ ਨਹੀਂ ਨਹੀਂ ਇਸ ਤਰ੍ਹਾਂ ਦੇ ਦੱਸਿਆ ਨਾ ਹਜੇ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਅੱਜ ਇਹ ਐਕਟਿਵ ਫਿਰਦੇ ਨੇ ਤੇ ਇਸ ਲਈ ਅਸੀਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਤੇ ਮੇਨ ਗੱਲ ਹੈ ਕਿ ਸਾਨੂੰ ਇਹਨਾਂ ਕੋਲ ਯੂਨੀਫਾਰਮ ਰਿਕਵਰ ਹੋ ਗਈਆਂ ਜੋ ਕਿ ਅਨੋਥਰਾਇਜ਼ਡ ਯੂਨੀਫਾਰਮਸ ਸੀ